ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਰਿਸ਼ਤਿਆਂ ਦੀ ਅਹਿਮੀਅਤ ਦੇ ਬਾਰੇ ਗੱਲਬਾਤ ਕਰਨ ਡਏ ਹੈਗੇ ਆ। ਰਿਸ਼ਤਿਆਂ ਦੀ ਕੀ ਅਹਿਮੀਅਤ ਹੈਗੀ ਹੈ, ਇਹਨਾਂ 'ਚ ਕਿਸ ਤਰ੍ਹਾਂ ਮਜ਼ਬੂਤੀ ਲਿਆਈ ਜਾ ਸਕਦੀ ਹੈਗੀ ਹੈ ਤੇ ਗੁਰੂ ਤੇ ਸਿੱਖ ਦਾ ਰਿਸ਼ਤਾ ਕਿਸ ਤਰ੍ਹਾਂ ਜਿਹੜਾ ਵਾ ਮਜ਼ਬੂਤ ਬਣਾਇਆ ਜਾ ਸਕਦਾ ਹੈਗਾ ਵਾ ਜਾਂ ਕਿਸ ਤਰ੍ਹਾਂ ਪਵਿੱਤਰ ਬਣਾਇਆ ਜਾ ਸਕਦਾ ਹੈਗਾ ਵਾ, ਇਸ ਦੇ ਬਾਰੇ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਹੀ ਇੰਟਰਸਟਿੰਗ ਕਥਾ ਹੈ। ਉਮੀਦ ਕਰਨੀ ਹੈ ਤੁਹਾਨੂੰ ਕਥਾ ਸੁਣ ਕੇ ਬਹੁਤ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਦੇ ਹਾਂ, ਫਿਰ ਕਰਦੇ ਹਾਂ ਉਸ ਤੇ ਵਿਚਾਰ।
ਭਾਈ ਸਾਹਿਬ ਕਹਿੰਦੇ ਨੇ ਜੋ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ ਤੇ ਜੋ ਸਿੱਖ ਤੇ ਸਿੱਖ ਦਾ ਰਿਸ਼ਤਾ ਹੈ, ਭਾਈ ਸਾਹਿਬ ਕਹਿੰਦੇ ਨੇ ਮੈਂ ਦਾਦਕਿਆਂ ਦੇ, ਨਾਨਕਿਆਂ ਦੇ, ਸਹੁਰਿਆਂ ਦੇ ਸਾਰੇ ਰਿਸ਼ਤੇ ਸਦਕੇ ਕਰਦਾ, ਕੁਰਬਾਨ ਕਰਦਾ। ਇਹ ਕੀ ਹੁੰਦਾ? ਕੁਝ ਵੀ ਨਹੀਂ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ। ਦੋ ਰਿਸ਼ਤੇ ਖੂਨ ਦੇ ਰਿਸ਼ਤੇ ਨਹੀਂ ਨੇ, ਵਿਚਾਰ ਦੇ ਰਿਸ਼ਤੇ ਨੇ। ਸਿੱਖ ਤੇ ਗੁਰੂ, ਸਿੱਖੀ ਸਿੱਖਿਆ ਗੁਰੂ ਵਿਚਾਰ। ਜੋ ਗੁਰੂ ਦੇ ਵਿਚਾਰ ਨੇ ਉਹ ਮੇਰੇ ਵਿਚਾਰ ਹੋ ਜਾਣ, ਜੋ ਗੁਰੂ ਦੀ ਸੋਚਣੀ ਉਹ ਮੇਰੀ ਸੋਚਣੀ ਹੋ ਜਾਏ, ਜੋ ਗੁਰੂ ਦਾ ਸੁਭਾਅ ਮੇਰਾ ਸੁਭਾਅ ਹੋ ਜਾਏ, ਤੇ ਸਿੱਖ ਗੁਰੂ ਇੱਕ ਹੋ ਜਾਂਦਾ। ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਹੈ ਇਹ ਮੇਰਾ ਆਪਣਾ ਹੀ ਰੂਪ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਇਹ ਸੁਭਾਅ ਦਾ ਰਿਸ਼ਤਾ ਹੈ, ਵਿਚਾਰਾਂ ਦੀ ਸਾਂਝ ਦਾ ਰਿਸ਼ਤਾ ਹੈ। ਦੂਸਰਾ ਰਿਸ਼ਤਾ ਜਿਸ ਤੋਂ ਨਾਨਕੇ, ਦਾਦਕੇ, ਸਹੁਰੇ ਸਾਰੇ ਜਨਮ ਲੈਂਦੇ ਨੇ, ਪਤੀ ਪਤਨੀ ਦੇ ਰਿਸ਼ਤੇ ਨੂੰ ਖੂਨ ਦਾ ਰਿਸ਼ਤਾ ਨਹੀਂ ਮੰਨਿਆ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਤੇ ਆਨੰਦ ਕਾਰਜ ਹੋ ਰਿਹਾ, ਭਾਵੇਂ ਕਹਿੰਦੇ ਨੇ ਅੱਜ ਤੋਂ ਇਹ ਖੂਨ ਦੇ ਰਿਸ਼ਤੇ 'ਚ ਪਿਵਸਤ ਹੋਣ ਲੱਗੇ ਨੇ, ਹੁਣ ਕਿੱਥੇ ਇੱਕ ਹੈ, ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ। ਬਲਕਿ ਇੱਕ ਖੂਨ ਦੇ ਵਿੱਚ ਪਤੀ ਪਤਨੀ ਦੇ ਰਿਸ਼ਤੇ ਬਣਾਉਣ ਦੀ ਭਾਰਤ ਨੇ ਮਨਾਹੀ ਕੀਤੀ ਹੋਈ ਹੈ, ਰਿਸ਼ੀ ਮੁਨੀਆਂ ਨੇ ਮਨਾਹੀ ਕੀਤੀ ਹੋਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਹੀਂ, ਭਾਰਤ ਦੇ ਜਿਤਨੇ ਅਪੰਗ ਬੱਚੇ ਨੇ ਨਾ, ਦਿਮਾਗੀ ਤੌਰ ਤੇ ਜਾਂ ਅੱਖਾਂ ਠੀਕ ਨਹੀਂ, ਟੇਢੇ ਮੇਢੇ ਨੇ ਜਾਂ ਲੱਤਾਂ ਸੁੰਨ ਨੇ, ਇਹਨਾਂ ਦੇ ਸੁਭਾਵਿਕ ਹੁਣ ਗੱਲ ਆ ਗਈ ਹੈ, ਸੱਤਰ ਫੀਸਦੀ ਬੱਚੇ ਮੁਸਲਮਾਨਾਂ ਦੇ ਨੇ, ਬਾਕੀ ਕ੍ਰਿਸਚਨ, ਹਿੰਦੂ ਤੇ ਥੋੜੇ ਜਿਹੇ ਸਿੰਘਾਂ ਦੇ। ਇਸ ਦੀ ਖੋਜ ਹੋਈ, ਐਸਾ ਕਿਉਂ, ਐਸਾ ਕਿਉਂ? ਘਰ ਘਰ ਜਾ ਕੇ ਪੜਤਾਲ ਹੋਈ ਖਾਣ ਪਾਣ ਦੀ ਵੀ, ਕੀ ਖਾਂਦੇ ਹੋ, ਕੀ ਪਹਿਨਦੇ ਹੋ। ਮੈਨੂੰ ਤੇ ਪਤਾ ਨਹੀਂ ਸੀ, ਮੈਂ ਬੰਬੇ ਉਹਨਾਂ ਦਿਨਾਂ 'ਚ ਕਥਾ ਕਰ ਰਿਹਾ ਸੀ, ਇਹ ਟੋਲਾ ਡਾਕਟਰਾਂ ਦਾ ਘਰ ਘਰ ਪਹੁੰਚ ਰਿਹਾ ਸੀ ਤੇ ਦਾਸ ਨਾਲ ਦੋ ਤਿੰਨ ਜਥੇ ਸਨ, ਚਾਰ ਪੰਜ ਕਮਰਿਆਂ 'ਚ ਅਸੀਂ ਠਹਿਰੇ ਗੁਰਦੁਆਰੇ ਦੀ ਧਰਮਸ਼ਾਲਾ ਭਾਈ ਜੋਗਾ ਸਿੰਘ ਦਰਬਾਰ ਦੀ। ਤੇ ਮੈਨੂੰ ਆ ਕੇ ਕਹਿਣ ਲੱਗੇ, ਗਿਆਨੀ ਜੀ ਤੁਹਾਡੇ ਨਾਲ ਜਿਤਨੇ ਸਾਥੀ ਨੇ ਅਸੀਂ ਇਹਨਾਂ ਦਾ ਖਾਣ ਪਾਣ ਲਿਖਣਾ ਹੈ। ਮੈਂ ਕਿਹਾ ਪਹਿਲੇ ਮੈਨੂੰ ਕਾਰਨ ਦੱਸੋ, ਇਹ ਅਚਾਨਕ ਐਸਾ ਕਿਉਂ? ਕਹਿਣ ਲੱਗੇ ਇਸ ਕਰਕੇ ਖੋਜ ਰਹੇ ਹਾਂ।
ਪਤਾ ਹੈ ਸਾਲ ਬਾਅਦ ਖੋਜਣ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ, ਉਹਨਾਂ ਨੇ ਆਪਣਾ ਫੈਸਲਾ ਕੀ ਦਿੱਤਾ? ਕਿਉਂਕਿ ਬਹੁਤ ਸਾਰੇ ਰਿਸ਼ਤੇ ਇੱਕੋ ਹੀ ਖੂਨ ਦੇ 'ਚ ਹੋ ਜਾਂਦੇ ਨੇ ਔਰ ਇਹ ਮੇਲ ਨਹੀਂ ਖਾਂਦੀ, ਕੁਦਰਤ ਦੇ ਮੁਤਾਬਕ ਨਹੀਂ ਹੈ, ਇਸ ਵਾਸਤੇ ਬੱਚੇ ਅਪੰਗ ਹੁੰਦੇ ਨੇ। ਫਿਰ ਮੈਂ ਕੁਝ ਸਿੱਖ ਘਰਾਣੇ ਦੇਖੇ ਜਿੱਥੇ ਇੱਕ ਖੂਨ ਦੇ ਚ ਰਿਸ਼ਤੇ ਹੋਏ ਨੇ, ਠੀਕ ਨਹੀਂ ਹੈ ਸਿਲਸਿਲਾ, ਇਹ ਵੀ ਮੈਂ ਅਰਜ਼ ਕਰਦਾ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਖੂਨ ਇੱਕ ਕਿੱਥੇ? ਪਤੀ ਪਤਨੀ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਖੂਨ ਦਾ ਰਿਸ਼ਤਾ ਨਹੀਂ ਮੰਨਦੀ। ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਮੂਰਤੀਆਂ ਤੇ ਦੋ ਨੇ, ਜੋਤ ਇੱਕ ਹੈ। ਜੋਤ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਜੋਤ ਹੈ। ਤੋ ਭਾਵ ਵਿਚਾਰ ਇੱਕ ਹੋ ਗਏ, ਸੋਚਣੀ ਇੱਕ ਹੋ ਗਈ, ਯਾਦਾਂ ਇੱਕ ਹੋ ਗਈ। ਸਾਰੀ ਜ਼ਿੰਦਗੀ ਇੱਕੋ ਹੀ ਘਰ ਦੇ ਵਿੱਚ ਪਤੀ ਪਤਨੀ ਰਹੇ ਨੇ, ਵਿਚਾਰ ਇੱਕ ਨਹੀਂ ਨੇ, ਭਾਵੇਂ ਬੱਚੇ ਵੀ ਹੋਏ, ਪਾਲਣਾ ਵੀ ਕੀਤੀ, ਪਰ ਗੁਰੂ ਅਮਰਦਾਸ ਜੀ ਕਹਿੰਦੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨੇ, ਨਹੀਂ ਕਹਿੰਦੇ। ਧੰਨ ਫਿਰ ਇਹ ਨਾ ਆਖੀਆਂ, ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ। ਕਿਉਂ? ਬੱਚੇ ਵੀ ਹੋਏ ਨੇ, ਪਾਲਣਾ ਵੀ ਕੀਤੀ, ਇਕੱਠੇ ਰਹਿ ਰਹੇ ਨੇ ਦਸ ਵੀਹ ਸਾਲ ਤੋਂ, ਜ਼ਿੰਦਗੀ ਲੰਘਾ ਦਿੱਤੀ ਹੈ, ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ? ਮਹਾਰਾਜ ਕਹਿੰਦੇ ਧੰਨ ਫਿਰ ਇਹ ਨਾ ਆਖੀਆਂ ਬਹਿਨ ਇਕੱਠੇ, ਭਾਵੇਂ ਇਕੱਠੇ ਰਹਿੰਦੇ ਪਏ ਨੇ, ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਏ। ਏਕ ਜੋਤ ਦੋਏ ਮੂਰਤੀ ਧੰਨ ਫਿਰ ਕਹੀਏ ਸੋਏ। ਜੋਤ ਇੱਕ ਹੋ ਗਈ ਹੈ, ਵਿਚਾਰਾਂ ਦੀ ਸਾਂਝ ਹੈ, ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ, ਸੰਬੰਧ ਜੁੜੇ ਨੇ ਇਸ ਤਰ੍ਹਾਂ ਦੇ, ਆਂਤਰਿਕ ਸੰਬੰਧ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਸੰਸਾਰਿਕ ਜਗਤ ਵਿੱਚ ਪਤੀ ਪਤਨੀ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਦੋ ਮਨ ਕਿਧਰੇ ਇੱਕ ਹੋ ਸਕਦੇ ਨੇ, ਦੋ ਮਿੱਤਰਾਂ ਦੇ ਮਨ ਇੱਕ ਹੋ ਸਕਦੇ ਨੇ, ਪਿਓ ਪੁੱਤਰ ਦੇ ਕਿਧਰੇ ਮਨ ਇੱਕ ਹੋ ਸਕਦੇ ਨੇ, ਪਤੀ ਪਤਨੀ ਦੇ ਮਨ ਕਿਧਰੇ ਇੱਕ ਹੋ ਸਕਦੇ ਨੇ। ਇਹਨੂੰ ਕਹਿੰਦੇ ਨੇ ਸੁਭਾਅ ਦਾ ਰਿਸ਼ਤਾ। ਫਲਾਣੇ ਨਾਲ ਖੂਨ ਤੇ ਮੇਲ ਨਹੀਂ ਖਾਂਦਾ, ਸੁਭਾਅ ਮੇਲ ਖਾਂਦਾ, ਵਿਚਾਰ ਮੇਲ ਖਾਂਦੇ। ਜਿੱਥੇ ਦੋ ਵਿਚਾਰਾਂ ਦਾ ਆਪਸ ਦੇ ਸੁਮੇਲ ਹੋਵੇ, ਮੇਲ ਖਾਵਣ, ਪਿਆਰ ਦਾ ਜਨਮ ਉੱਥੇ ਹੀ ਆਉਂਦਾ ਹੈ। ਤੇ ਦੂਸਰਾ ਨੁਕਤਾ ਵੀ ਸੁਣ ਲੈਣਾ, ਜਿੱਥੇ ਪਿਆਰ ਹੈ ਐਤਬਾਰ ਉੱਥੇ ਹੀ ਹੋਵੇਗਾ, ਨਹੀਂ ਤੇ ਸ਼ੱਕ ਬਣਿਆ ਰਹੇਗਾ।
ਜਿਸ ਨਾਲ ਪਿਆਰ ਹੈ, ਐਤਬਾਰ ਵੀ ਉਸੇ ਤੇ ਹੀ ਹੋਵੇਗਾ, ਦੂਸਰੇ ਤੇ ਨਹੀਂ। ਜਿੱਥੇ ਐਤਬਾਰ ਹੈ, ਸਦਾਚਾਰ ਵੀ ਉੱਥੇ ਹੀ ਹੋਵੇਗਾ। ਔਰ ਧਾਰਮਿਕ ਗਿਆਨੀ ਕਹਿੰਦੇ ਨੇ ਜਿੱਥੇ ਸਦਾਚਾਰ ਹੈ, ਨਿਰੰਕਾਰ ਦੀਆਂ ਸਾਰੀਆਂ ਬਰਕਤਾਂ ਵੀ ਉੱਥੇ ਹੀ ਆਉਂਦੀਆਂ, ਸਾਰੀਆਂ ਖੁਸ਼ੀਆਂ ਵੀ ਉੱਥੇ ਹੀ ਆਉਂਦੀਆਂ। ਤਨ ਹਰ ਇੱਕ ਦੇ ਅਲੱਗ-ਅਲੱਗ ਨੇ, ਦੋ ਭਰਾਵਾਂ ਦੇ ਤਨ ਵੀ ਅਲੱਗ-ਅਲੱਗ ਨੇ। ਆਤਮਾ ਸਾਰੇ ਜਗਤ ਦੀ ਇੱਕੋ ਹੈ। ਕੀੜੀ ਦੇ ਅੰਦਰ, ਹਾਥੀ ਦੇ ਅੰਦਰ, ਸੂਰਜ ਦੇ ਅੰਦਰ, ਜ਼ਮੀਨ ਦੇ ਅੰਦਰ, ਮਨੁੱਖ ਦੇ ਅੰਦਰ, ਪਸ਼ੂ ਪੰਖੀਆਂ ਦੇ ਅੰਦਰ, ਬਨਸਪਤੀ ਦੇ ਅੰਦਰ ਜੋ ਪਰਮ ਚੇਤਨਾ ਹੈ ਉਹ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿਲੋ ਆਦਮ, ਏਕ ਅਖੰਡਤ ਬਸੇ ਅਨਾਦਮ। ਆਤਮਾ ਸਾਰਿਆਂ ਦੇ ਚ ਇੱਕੋ ਹੈ, ਸਭ ਆਤਮਾ ਦੇ ਚ ਨੇ। ਤਨ ਸਾਰਿਆਂ ਦੇ ਅਲੱਗ-ਅਲੱਗ ਨੇ, ਮਨ ਵੀ ਸਾਰਿਆਂ ਦੇ ਅਲੱਗ-ਅਲੱਗ ਨੇ, ਪਰ ਕਿਧਰੇ ਦੋ ਮਨ ਇੱਕ ਹੋ ਸਕਦੇ, ਇੱਕ ਹੋ ਸਕਦੇ ਨੇ। ਇਸ ਸਤਸੰਗ ਦਾ ਮਤਲਬ ਕੀ ਅਸੀਂ ਗੁਰੂ ਨਾਲ ਸਹਿਮਤ ਹੋ ਜਾਈਏ, ਗੁਰੂ ਦੇ ਵਿਚਾਰ ਨਾਲ ਸਹਿਮਤ ਹੋ ਜਾਈਏ, ਗੁਰੂ ਦੀ ਸੋਚਣੀ ਨਾਲ ਸਹਿਮਤ ਹੋ ਜਾਈਏ। ਜਿੰਨੇ ਚਿਰ ਤੱਕ ਸਹਿਮਤ ਨਹੀਂ, ਉਨੇ ਚਿਰ ਤੱਕ ਸਿੱਖ ਵੀ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੇ ਵਿਚਾਰ ਮੁਤਾਬਕ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਸਮਝ ਦੇ ਮੁਤਾਬਕ। ਫਿਰ ਭਾਈ ਗੁਰਦਾਸ ਜੀ ਇਹ ਕਹਿੰਦੇ ਨੇ, ਜਿਹੜਾ ਗੁਰੂ ਨੂੰ ਯਾਦ ਕਰਦਾ ਹੈ ਇੱਕ ਦਫਾ, ਫਿਰ ਗੁਰੂ ਉਸ ਨੂੰ ਕਰੋੜ ਦਫਾ ਯਾਦ ਕਰਦਾ ਹੈ। ਇਸ ਤਰ੍ਹਾਂ ਗਹਿਰਾ ਸੰਬੰਧ ਜੁੜ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਨੇ ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ, ਕਰੋੜਾਂ ਕਦਮ ਗੁਰੂ ਆਪ ਚੱਲੇਗਾ। ਇਹ ਗੱਲ ਦੋਵੇਂ ਪਾਸੇ ਬਣਦੀ ਹੈ। ਭੀੜ ਦੇ ਵਿੱਚ ਬੱਚੇ ਦਾ ਹੱਥ ਛੁੱਟ ਗਿਆ ਮਾਂ ਤੋਂ, ਬਹੁਤ ਵੱਡੇ ਮੇਲ ਵਿੱਚ ਹੁਣ ਰੋਂਦਾ ਪਿਆ, ਮਾਂ ਮਾਂ ਪੁਕਾਰਦਾ ਪਿਆ, ਪਰ ਮਾਂ ਵੀ ਰੋ ਰਹੀ ਹੈ, ਉਹ ਵੀ ਲੱਭ ਰਹੀ ਹੈ। ਇੱਕ ਤਰਫ ਗੱਲ ਨਹੀਂ ਹੈ, ਦੋਵੇਂ ਤਰਫ ਗੱਲ ਹੈ। ਹੁਣ ਇਹ ਮੇਲਾ ਬੱਚੇ ਨੂੰ ਨਹੀਂ ਚੰਗਾ ਲੱਗਦਾ, ਰੰਗ ਤਮਾਸ਼ੇ ਨਹੀਂ ਚੰਗੇ ਲੱਗਦੇ, ਮਾਂ ਖੋ ਗਈ। ਰੋ ਰਿਹਾ ਮਾਂ ਲਈ, ਲੱਭ ਰਿਹਾ ਮਾਂ ਨੂੰ, ਪਰ ਰੋ ਰਹੀ ਹੈ ਮਾਂ, ਉਹ ਵੀ ਲੱਭ ਰਹੀ ਹੈ। ਭਾਈ ਗੁਰਦਾਸ ਕਹਿੰਦੇ ਜਿਸ ਦਿਨ ਤੂੰ ਤਲਾਸ਼ ਕਰੇਗਾ, ਤੂੰ ਯਾਦ ਕਰੇਗਾ, ਕਰੋੜਾਂ ਗੁਣਾ ਵੱਧ ਪਰਮਾਤਮਾ ਤੈਨੂੰ ਯਾਦ ਕਰੇਗਾ। ਇਹ ਧਾਰਮਿਕ ਸੰਬੰਧ ਗੁਰੂ ਨਾਲ ਸਰੀਰ ਦਾ ਤੇ ਬਣ ਹੀ ਨਹੀਂ ਸਕਦਾ, ਗੁਰੂ ਸਰੀਰ ਹੈ ਵੀ ਨਹੀਂ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਵਿਚਾਰ ਹੈ, ਗੁਰੂ ਸ਼ਬਦ ਹੈ। ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਗੁਰੂ ਦਰ ਹੈ, ਪਰਮਾਤਮਾ ਘਰ ਹੈ। ਇਸੇ ਵਾਸਤੇ ਅਸੀਂ ਕਹਿੰਦੇ ਗੁਰੂ ਦੁਆਰਾ, ਦੁਆਰਾ ਦਰਵਾਜ਼ਾ।
ਪਰਮਾਤਮਾ ਘਰ ਹੈ, ਗੁਰੂ ਦਰ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਪ੍ਰਕਰਨ ਅਲੱਗ ਹੋ ਜਾਏਗਾ, ਖੁਲਾਸਾ ਕਿਸੇ ਵਕਤ ਫਿਰ ਕਰਾਂਗੇ। ਪਰ ਇਤਨਾ ਮੈਂ ਅਰਜ਼ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਤੇ ਘਰ ਦੇ ਵਿੱਚ ਜਾਣਾ ਹੈ ਪਹਿਲੇ ਤੇ ਦਰ ਤੇ ਆਉਣਾ ਪਏਗਾ, ਪਰਮਾਤਮਾ ਤੱਕ ਪਹੁੰਚਣਾ ਹੈ ਪਹਿਲੇ ਤੇ ਗੁਰੂ ਕੋਲ ਆਉਣਾ ਪਏਗਾ। ਦਰ ਤੇ ਪਹਿਲੇ। ਦਰ ਘਰ ਕੀ ਸੋਜੀ ਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਭਾਵੇਂ ਮਨੁੱਖ ਆਪਣੇ ਆਪ ਨੂੰ ਧਾਰਮਿਕ ਕਹਿੰਦਾ, ਨਾ ਘਰ ਦਾ ਪਤਾ ਨਾ ਦਰ ਦਾ ਪਤਾ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਇਸ ਤਰ੍ਹਾਂ ਨਾ ਸਮਝ ਲੈਣਾ ਇਹ ਦਰ ਹੈ, ਲੱਕੜ ਸੋਨੇ ਚਾਂਦੀ ਦਾ ਬਣਿਆ ਹੋਇਆ ਦਰਵਾਜ਼ਾ ਨਹੀਂ ਹੈ, ਇਸ ਚੱਕਰ 'ਚ ਨਾ ਪੈਣਾ। ਇਸ ਤਰ੍ਹਾਂ ਤੇ ਅਸੀਂ ਰੋਜ਼ ਪ੍ਰਵੇਸ਼ ਕਰ ਜਾਂਦੇ ਹਾਂ। ਗੁਰਦੁਆਰੇ ਆਣਾ ਹੋਰ ਗੱਲ ਹੈ, ਇਹ ਹਾਜ਼ਰੀ ਹੈ, ਪਰ ਗੁਰੂ ਦੀ ਹਜ਼ੂਰੀ ਚਲੇ ਜਾਣਾ ਹੋਰ ਗੱਲ ਹੈ। ਹਜ਼ੂਰੀ 'ਚ ਸੁਰਤ ਜਾਏਗੀ, ਹਾਜ਼ਰੀ ਦੇ ਸਰੀਰ ਗਿਆ, ਹਜ਼ੂਰੀ ਦੇ ਤੇ ਧਿਆਨ ਜਾਵੇਗਾ। ਹਾਜ਼ਰੀ ਸਰੀਰ ਨੇ ਭਰ ਲਈ ਹੈ, ਤਨ ਨੇ ਭਰ ਲਈ ਹੈ। ਕਦੀ ਕਦਾਈ ਕੋਈ ਗੁਰੂ ਦੀ ਹਜ਼ੂਰੀ ਤੇ ਜਾਂਦਾ ਹੈ, ਸ਼ਬਦ ਨਾਲ ਸੁਰਤ ਜੁੜ ਗਈ, ਹਜ਼ੂਰੀ ਚਲਾ ਗਿਆ। ਤੇ ਸ਼ਬਦ ਨਾਲ ਸੁਰਤ ਜੁੜ ਗਈ, ਇਹ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਕਰ ਗਏ, ਇੱਥੇ ਚਾਨਣਾ ਹੋ ਜਾਏਗਾ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਸ਼ਬਦ ਹੈ, ਆਵਾਜ਼ ਹੈ। ਇਹ ਇੱਕ ਆਪਣੇ ਆਪ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਪ੍ਰਕਰਨ ਹੈ, ਔਰ ਇਸ ਨੂੰ ਸਮਝੇ ਬਿਨਾ ਵਾਕਈ ਧਰਮ ਦੀ ਅਸਲੀਅਤ ਨੂੰ ਸਮਝਣਾ ਵੀ ਕਠਿਨ ਹੈ, ਔਖਾ ਹੈ। ਤੋ ਖੈਰ ਮੈਂ ਲਮਕਾਵਾਂ ਨਾ, ਦੋ ਮਨ ਇੱਕ ਹੋ ਸਕਦੇ ਨੇ, ਦੋ ਤਨ ਇੱਕ ਨਹੀਂ ਹੁੰਦੇ, ਤੇ ਦੋ ਆਤਮਾਵਾਂ ਹੁੰਦੀਆਂ ਨਹੀਂ, ਆਤਮਾਵਾਂ ਸਾਰਿਆਂ ਦੀ ਇੱਕੋ। ਹਸਤੀ ਕੀਟੀ ਤ੍ਰਿਲੋ ਆਦੰ ਏਕ ਅਖੰਡਤ ਬਸੇ ਅਨਾ। ਅਖੰਡ ਕਿਸ ਨੂੰ ਕਹਿੰਦੇ ਨੇ? ਖੰਡ ਖੰਡ, ਟੁਕੜੇ ਟੁਕੜੇ। ਪਰਮਾਤਮਾ ਅਖੰਡ ਹੈ, ਟੁਕੜੇ ਟੁਕੜੇ ਨਹੀਂ ਹੈ। ਇੰਜ ਨਹੀਂ ਹੈ ਦਸ ਮੀਲ ਤੱਕ ਪਰਮਾਤਮਾ ਹੈ, ਅੱਗੋਂ ਪੰਜ ਮੀਲ ਨਹੀਂ ਹੈ, ਫਿਰ ਸੌ ਮੀਲ ਤੱਕ ਅੱਗੋਂ ਹੈ, ਦਸ ਮੀਲ ਨਹੀਂ ਹੈ। ਇਸ ਤਰ੍ਹਾਂ ਖੰਡ ਖੰਡ ਨਹੀਂ ਹੈ, ਉਹ ਵਿਆਪਕ ਹੈ, ਔਰ ਉਸ ਵਿਆਪਕ ਦੇ ਸਭ ਕੁਝ ਹੈ। ਇਹ ਸਾਰਾ ਆਕਾਰ ਉਸੇ ਨਿਰਾਕਾਰ ਦੇ ਵਿੱਚ, ਔਰ ਨਿਰਾਕਾਰ ਵਿਆਪਕ ਹੈ। ਆਤਮਾ ਸਾਰਿਆਂ ਦੀ ਇੱਕੋ ਹੈ, ਏਕ ਅਖੰਡਤ ਬਸੇ ਅਨਾਦ। ਅਖੰਡ ਰੂਪ ਹੋ ਕੇ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ ਹੋਇਆ, ਇੱਕ ਹੈ। ਤਨ ਇੱਕ ਨਹੀਂ ਹੈ, ਮਨ ਵੀ ਇੱਕ ਨਹੀਂ ਹੈ।
ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਤਨ ਵੀ ਨਹੀਂ ਦੇਖਦਾ। ਪਰਮਾਤਮਾ
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਰਿਸ਼ਤਿਆਂ ਦੇ ਬਾਰੇ ਦੱਸਿਆ ਕਿ ਮੁਸਲਮਾਨਾਂ ਦੇ ਵਿੱਚ ਭੈਣ ਭਰਾ ਦੇ ਵਿੱਚ ਵੀ ਸ਼ਾਦੀ ਹੋ ਜਾਂਦੀ ਹੈਗੀ ਹੈ। ਵੀਰੋ, ਉਹ ਉਹ ਭੈਣ ਭਰਾ ਹੈ ਜਿਹੜੇ ਕਿ ਆਪਸ 'ਚ ਜਿਨ੍ਹਾਂ ਦਾ ਖੂਨੀ ਰਿਸ਼ਤਾ ਕੋਈ ਨਹੀਂ ਹੈ। ਜ਼ਾਹਿਰ ਗੱਲ ਹੈ, ਜਿੰਨੇ ਵੀ ਔਰਤਾਂ ਜਾਂ ਮਰਦ ਹੈ, ਉਹ ਆਪਸ 'ਚ ਭੈਣ ਭਰਾ ਹੀ ਹੈ ਔਰ ਇਹ ਹਰ ਧਰਮ ਦੇ ਵਿੱਚ ਹੀ ਹੈਗਾ ਵੈ, ਸਿਰਫ ਇਸਲਾਮ 'ਚ ਨਹੀਂ। ਤੁਸੀਂ ਕਿਸੇ ਵੀ ਧਰਮ ਨਾਲ ਤੁਹਾਡਾ ਤਾਲੁਕ ਹੈਗਾ ਵਾ, ਤੁਸੀਂ ਜਿਹਨੂੰ ਨਹੀਂ ਜਾਣਦੇ ਜਾਂ ਤੁਸੀਂ ਉਹਨੂੰ ਭੈਣ ਕਹਿ ਕੇ ਬੁਲਾਓਗੇ ਜਾਂ ਜਿਹਨੂੰ ਔਰਤ ਨਹੀਂ ਜਾਣਦੀ ਉਹਨੂੰ ਵੀਰ ਕਹਿ ਕੇ ਬੁਲਾਏਗੀ, ਤਾਂ ਉਹਦਾ ਇਹ ਮਤਲਬ ਨਹੀਂ ਹੈ ਕਿ ਉਹ ਖੂਨੀ ਰਿਸ਼ਤੇ ਆ। ਸਕੇ ਭੈਣ ਭਰਾ ਤੇ ਉਹੀ ਹੁੰਦੇ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਹੈਗੇ ਆ। ਬਾਕੀ ਵੀ ਸਾਰੇ ਜਿਹੜੇ ਹੈਗੇ ਆ ਉਹ ਮੂੰਹ ਬੋਲੇ ਭੈਣ ਭਰਾ ਹੁੰਦੇ ਆ ਔਰ ਮੂੰਹ ਬੋਲੇ ਭੈਣ ਭਰਾਵਾਂ ਦੇ ਵਿੱਚ ਸ਼ਾਦੀ ਜਿਹੜੀ ਹੈ ਉਹ ਹੋ ਸਕਦੀ ਹੈਗੀ ਹੈ। ਲੇਕਿਨ ਸਕੇ ਜਿਹੜੇ ਭੈਣ ਭਰਾ ਹੈਗੇ, ਜਿਨ੍ਹਾਂ ਦਾ ਇੱਕ ਖੂਨ ਦਾ ਰਿਸ਼ਤਾ ਹੈਗਾ ਵਾ, ਉਹਨਾਂ ਦੇ ਵਿੱਚ ਇਹ ਇਜਾਜ਼ਤ ਨਹੀਂ ਹੈਗੀ ਔਰ ਨਾ ਹੀ ਹੁੰਦੀ ਹੈਗੀ ਹੈ। ਦੂਸਰਾ, ਉਹਨਾਂ ਨੇ ਰਿਸ਼ਤਿਆਂ ਦੇ ਬਾਰੇ ਦੱਸਿਆ ਕਿ ਰਿਸ਼ਤਿਆਂ ਦੀ ਮਜ਼ਬੂਤੀ ਜਿਹੜੀ ਹੈ ਇਸ ਤਰ੍ਹਾਂ ਹੀ ਆ ਸਕਦੀ ਹੈ ਅਗਰ ਤੁਹਾਡੇ ਅੰਦਰ ਅਹਿਸਾਸ ਹੈ। ਤੁਸੀਂ ਅਹਿਸਾਸ ਇਹ ਇਹ ਹੈਗਾ ਕਿ ਆਹ ਮੇਰਾ ਭਰਾ ਹੈ, ਆਹ ਮੇਰੀ ਭੈਣ ਹੈ, ਅਗਰ ਇਹ ਮਾੜੇ ਹੈ ਜਾਂ ਇਹਨਾਂ ਨੂੰ ਕਿਸੇ ਸ਼ੈ ਦੀ ਤੰਗੀ ਹੈ, ਮੇਰੇ ਕੋਲ ਉਹ ਚੀਜ਼ ਵਾਫਰ ਮਿਕਦਾਰ 'ਚ ਹੈਗੀ ਹੈ, ਮੈਂ ਇਹਨਾਂ ਨੂੰ ਦੇਣੀ ਹੈਗੀ ਹੈ, ਇਹ ਅਹਿਸਾਸ ਹੈ। ਲੇਕਿਨ ਅਗਰ ਤੁਸੀਂ ਵਾਫਰ ਮਿਕਦਾਰ 'ਚ ਰੱਖਦਿਆਂ ਹੋਇਆਂ, ਹੈਸੀਅਤ ਰੱਖਦਿਆਂ ਹੋਇਆਂ ਵੀ ਤੁਸੀਂ ਬੇਖਬਰ ਹੀ ਹੈ, ਤੁਹਾਨੂੰ ਇਲਮ ਹੀ ਕੋਈ ਨਹੀਂ ਤੁਹਾਡਾ ਭਰਾ ਕਿਸ ਹਾਲ 'ਚ, ਤੁਹਾਡੀ ਭੈਣ ਕਿਸ ਹਾਲ 'ਚ, ਜਾਂ ਤੁਹਾਡੇ ਜਿਹੜੇ ਅਜ਼ੀਜ਼ ਅਕਾਰਿਬ ਕਿਸ ਹਾਲ 'ਚ ਜ਼ਿੰਦਗੀ ਗੁਜ਼ਾਰ ਰਹੇ, ਤਾਂ ਫਿਰ ਤੁਸੀਂ ਉਸ ਅਹਿਸਾਸ ਤੋਂ ਆਰੀ ਹੈ। ਇਹ ਅਹਿਸਾਸ ਨਾ ਹੋਣ ਦੀ ਵਜ੍ਹਾ ਤੋਂ ਜਿਹੜੇ ਸਕੇ ਖੂਨੀ ਰਿਸ਼ਤੇ ਆ ਉਹ ਵੀ ਬੇਮਾਇਨੀ ਹੋ ਜਾਂਦੇ ਹੈਗੇ ਆ, ਤੇ ਜੇ ਅਹਿਸਾਸ ਗੈਰਾਂ ਦੇ ਨਾਲ ਕਰੀਏ ਨਾ ਤੇ ਉਹ ਵੀ ਖੂਨ ਦੇ ਵੱਧ ਕੇ ਹੋ ਜਾਂਦੇ ਹੈਗੇ ਆ। ਗੱਲ ਸਿਰਫ ਮੁੱਕਦੀ ਹੈ ਅਹਿਸਾਸ ਦੇ ਉੱਤੇ। ਜਿੰਨਾ ਚਿਰ ਤੁਹਾਡੇ ਅੰਦਰ ਅਹਿਸਾਸ ਹੈ, ਇਨਸਾਨੀਅਤ ਜ਼ਿੰਦਾ ਹੈਗੀ ਹੈ, ਤੁਸੀਂ ਦੂਸਰੇ ਦਾ ਦੁੱਖ ਤਕਲੀਫ ਮਹਿਸੂਸ ਕਰ ਸਕਦੇ ਜੇ, ਉਨੀ ਦੇਰ ਤੱਕ ਰਿਸ਼ਤਿਆਂ 'ਚ ਮਜ਼ਬੂਤੀ ਰਹੇਗੀ। ਜਿੰਨੀ ਜਦੋਂ ਇਹ ਅਹਿਸਾਸ ਮੁੱਕ ਜਾਏਗਾ ਨਾ, ਉਦੋਂ ਖੂਨ ਦੇ ਰਿਸ਼ਤੇ ਵੀ ਜਿਹੜੇ ਆ ਉਹ ਗੈਰਾਂ ਤੋਂ ਵੱਧ ਕੇ ਹੋ ਜਾਣਗੇ, ਕਿਉਂਕਿ ਜਦੋਂ ਤੁਸੀਂ ਖੈਰ ਖਬਰ ਹੀ ਨਹੀਂ ਕਿਸੇ ਦੀ ਲੈਣੀ, ਉਹ ਕਿਸ ਹਾਲ 'ਚ ਜੀ ਰਿਹਾ ਹੈ, ਕਿਸੇ ਦੀ ਖੁਸ਼ੀ 'ਚ ਖੁਸ਼ ਨਹੀਂ ਹੋਣਾ, ਕਿਸੇ ਦੇ ਗਮ 'ਚ ਸ਼ਰੀਕ ਨਹੀਂ ਹੋਣਾ, ਤੇ ਫਿਰ ਉਸ ਭੈਣ ਭਰਾ ਨੂੰ ਤੁਹਾਡਾ ਕੀ ਭਾ ਭਾ ਪਾੜਾ ਹੈਗਾ? ਭਾਵੇਂ ਤੁਹਾਡੇ ਕੋਲ ਜਿੰਨਾ ਮਰਜ਼ੀ ਦੁਨੀਆ ਦਾ ਮਾਲੋ ਦੌਲਤ ਹੋਵੇ, ਨਿਆਮਤਾਂ ਹੋਣ, ਜੋ ਮਰਜ਼ੀ ਹੋਵੇ, ਤੁਸੀਂ ਉਹਦੇ ਵਾਸਤੇ ਨਾ ਹੋਣ ਦੇ ਬਰਾਬਰ ਹੀ ਜੇ। ਪਰ ਜੇ ਤੁਸੀਂ ਅਹਿਸਾਸ ਕਰਨਾ ਹੈ ਨਾ, ਜ਼ਰੂਰੀ ਨਹੀਂ ਕਿ ਬਹੁਤ ਕੁਛ ਦੇ ਕੇ ਹੀ ਅਹਿਸਾਸ ਕੀਤਾ ਜਾਵੇ। ਅਗਲੇ ਦਾ ਦੁੱਖ ਤਕਲੀਫ ਵੰਡ ਲੈਣਾ, ਹਮਦਰਦੀ ਦੇ ਦੋ ਬੋਲ ਬੋਲ ਦੇਣਾ, ਅਗਲੇ ਵਾਸਤੇ ਸਹਾਰਾ ਬਣ ਜਾਣਾ, ਇਹ ਵੀ ਅਹਿਸਾਸ ਦੀ ਇੱਕ ਕਿਸਮ ਹੈਗੀ ਆ। ਅਗਰ ਤੁਸੀਂ ਕਿਸੇ ਨੂੰ ਦੁੱਖ ਦੇ ਵਿੱਚ ਦਿਲਾਸਾ ਹੀ ਦੇ ਦਿੰਦੇ ਹੈ ਨਾ, ਤੇ ਉਹ ਵੀ ਤਾਂ ਉਹਦਾ ਜਿਹੜਾ ਵਾ ਤੁਹਾਨੂੰ ਬਹੁਤ ਦੇਰ ਤੱਕ ਤੁਹਾਨੂੰ ਯਾਦ ਰੱਖੇਗਾ, ਕਿਸੇ ਨੇ ਮੈਨੂੰ ਦੁੱਖ ਦੇ ਵਿੱਚ, ਤਕਲੀਫ ਦੇ ਵਿੱਚ ਮੈਨੂੰ ਸਹਾਰਾ ਦਿੱਤਾ ਸੀਗਾ, ਮੇਰੀ ਉਮੀਦ ਟੁੱਟਣ ਨਹੀਂ ਸੀ ਦਿੱਤੀ ਹੈਗੀ। ਔਰ ਜਿਹਦੇ 'ਚ ਅਹਿਸਾਸ ਨਹੀਂ ਹੈਗਾ ਨਾ, ਚਾਹੇ ਉਹ ਦੇ ਵੀ ਜਾਵੇ, ਲੇਕਿਨ ਉਹ ਉਸ ਤਰ੍ਹਾਂ ਉਹਦੀ ਪੁੱਛ ਪੜਤਾਲ ਹੀ ਨਾ ਕਰੇ ਜਾਂ ਉਹਦੇ ਗਮ ਦੇ ਵਿੱਚ ਤਕਲੀਫ ਆਪਣੀ ਜਿਹੜੀ ਮਹਿਸੂਸ ਕਰਨ ਦਾ ਜ਼ਾਹਰ ਹੀ ਨਾ ਕਰੇ, ਤੇ ਉਹਦੇ ਦੇ ਤੁਹਾਡੇ ਦੇਣ ਦਾ ਵੀ ਉਸ ਨੂੰ ਕੋਈ ਫਾਇਦਾ ਨਹੀਂ ਹੁੰਦਾ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਗੁਰੂ ਤੇ ਸਿੱਖ ਦਾ ਰਿਸ਼ਤਾ ਮਜ਼ਬੂਤ ਉਦੋਂ ਹੋਏਗਾ ਜਦੋਂ ਜੋ ਗੁਰੂ ਨੇ ਕਿਹਾ ਉਸ ਦੇ ਉੱਤੇ ਅਮਲ ਕੀਤਾ ਜਾਵੇ। ਮੁਸਲਮਾਨ ਤੇ ਨਬੀ ਦਾ ਰਿਸ਼ਤਾ ਵੀ ਉਦੋਂ ਮਜ਼ਬੂਤ ਹੋਏਗਾ ਜਦੋਂ ਜੋ ਨਬੀ ਨੇ ਫਰਮਾਇਆ ਉਸ ਤੋਂ ਮਨਾ ਹੋਇਆ ਜਾਵੇ, ਔਰ ਜੋ ਨਬੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਕੀਤੇ ਹੈਗੇ, ਕੰਮ ਕੀਤੇ ਹੈਗੇ ਆ, ਉਹਨਾਂ ਨੂੰ ਆਪਣੀ ਅਮਲੀ ਜ਼ਿੰਦਗੀ 'ਚ ਕਰਕੇ ਦਿਖਾਇਆ ਜਾਵੇ ਤਾਂ ਕਿ ਨਬੀ ਦੀ ਝਲਕ ਨਜ਼ਰ ਆਵੇ, ਗੁਰੂ ਦੀ ਸਿੱਖ ਦੀ ਜ਼ਿੰਦਗੀ 'ਚ ਝਲਕ ਨਜ਼ਰ ਆਵੇ, ਫਿਰ ਹੀ ਉਹ ਜਿਹੜਾ ਰਿਸ਼ਤਾ ਉਹ 'ਚ ਮਜ਼ਬੂਤੀ ਆਏਗੀ। ਅਗਰ ਸਿਰਫ ਨਾਮ ਜ਼ੁਬਾਨ ਦੇ ਜ਼ਰੀਏ ਅਦਾ ਕੀਤਾ ਜਾਵੇ ਕਿ ਸਾਡਾ ਰਿਸ਼ਤਾ ਬਹੁਤ ਮਜ਼ਬੂਤ ਹੈ, ਅਸੀਂ ਬਹੁਤ ਪੱਕੇ ਗੁਰਸਿੱਖ ਹੈ ਜਾਂ ਬਹੁਤ ਪੱਕੇ ਮੁਸਲਮਾਨ ਹਾਂ, ਲੇਕਿਨ ਅਮਲ 'ਚ ਨਜ਼ਰ ਨਾ ਚੀਜ਼ ਆਵੇ, ਤੇ ਜ਼ੁਬਾਨ ਦੀ ਅਦਾਇਗੀ ਨਾਲ ਕੋਈ ਅਸਰ ਨਹੀਂ ਹੋਏਗਾ ਦੂਸਰਿਆਂ ਦੇ ਉੱਤੇ, ਅਮਲ ਅਸਰ ਕਰੇਗਾ। ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।